ਸੁੰਨੇ ਘਰਾਂ ਦੇ ਵਿੱਚ ਲਾਓ ਇੱਟ, ਕੋਈ ਘਰ ਨਹੀਂ ਰਹਿੰਦਾ ਇੱਥੇ। ਟੁੱਟੇ ਘਰਾਂ ਦੇ ਵਿੱਚ ਲਾਓ ਇੱਟ ਲੱਗੀ ਹੋਈ ਹੈ ਬੌਰੀਆਂ ਦੀਆਂ ਵੋਟਾਂ ਵਾਸਤੇ, ਕੱਲੀਆਂ ਵਾਸਤੇ। ਜਿੱਥੇ ਲੋਕ ਰਹਿੰਦੇ ਉੱਥੇ ਕੁਛ ਨਹੀਂ, ਸੁੰਨ ਸਰਾਂ ਇੱਥੇ ਕੁਛ ਨਹੀਂ, ਸੁੰਨ ਸਰਾਂ ਜਮਾਂ। ਪਾਰਕ ਮਗਰ ਬਣਾ ਕੇ ਲੈ ਲਓ ਸਾਰੇ, ਜਿਹੜੇ ਛੱਪੜਾਂ ਦੀ ਥਾਂ ਤੇ ਪਾਰਕ ਬਣਾਤੇ ਨਾ ਵੋਟਾਂ ਦੇ ਲਾਲਚ ਵਾਸਤੇ, ਮਗਰ ਲੈ ਲਓ ਬਣਾ ਕੇ। ਆਹ ਦੇਖ ਲਓ, ਐਂ ਵੜੀ ਜਾਂਦਾ ਘਰਾਂ 'ਚ ਪਾਣੀ ਵੋਟਾਂ ਦੇ ਲਾਲਚ ਦੇ ਵਿੱਚ ਪਾਰਕ ਬਣਾਤੇ। 2-2 ਫੁੱਟ ਪਾਣੀ ਵੜ ਗਿਆ ਅੰਦਰ, ਕੋਈ ਮਰ ਗਲ ਜੇ, ਕਰੰਟ ਲੱਗ ਜੇ ਦੁਕਾਨ 'ਚ, ਕੋਈ ਸਮਾਨ ਦਾ ਨੁਕਸਾਨ ਕਰਾ ਕੇ ਧਰਤਾ, ਸਾਰਾ ਗਿੱਲਾ ਕਰਤਾ, ਕਾਊਂਟਰ ਖਰਾਬ ਕਰਾ ਤੇ ਜ਼ਿੰਮੇਵਾਰ ਕੌਣ ਹੈ ਇਹਦਾ? ਇੱਕ ਉਹ ਚਗਲ ਬੰਦੇ ਨੇ ਇੱਧਰ ਭੈਣ ਸਾਰੇ ਬਾਹਮਣਾ ਬਾਣੀਆਂ ਦਾ ਪਾਣੀ ਕੱਢਤਾ। ਪਹਿਲਾਂ ਗੁਰਦੁਆਰੇ ਵਾਲੇ ਪਾਸੇ ਜਾਂਦਾ ਹੁੰਦਾ ਸੀ, ਇਹ ਚਗਲ ਨੇ ਸਾਰਾ ਇੱਧਰ ਕਰਤਾ। ਆਹ ਦੇਖ ਲਓ, ਆਪਦਾ ਭੈਣ ਨੇ ਉੱਚੇ ਘਰਾਂ 'ਚ ਬੈਠੇ ਆ ਤੇ ਇੱਧਰ ਭੈਣ ਦੇ ਯਾਰ ਮਾਰਨੇ ਲੋਕਾਂ ਨੂੰ। ਇੱਧਰ ਕੋਈ ਬੋਲਦੇ ਤਾਂ ਕਰਕੇ ਉਂਗਲਾਂ ਦੇਣ ਵਾਲੇ ਭੈਣ ਨੇ, ਦੇਖ ਲਓ, ਇਹਦੇ ਉਂਗਲਾਂ ਵਾਲਾ ਪਾਣੀ ਇੱਧਰ ਕੀਤਾ ਗਾ। ਛੱਪੜ ਕਰਤੇ ਬੰਦ, ਥਾਂ ਰੋਕ ਲਏ, ਕਬਜ਼ੇ ਕਰ ਲਏ। ਚਲੋ ਜੀ, ਆਹ ਦੇਖ ਲਓ, ਆਹ ਸਾਰਾ ਨੁਕਸਾਨ ਹੋ ਗਿਆ। ਰੁਪਈਏ ਕਿਹੜਾ ਦੇਊਗਾ ਜਿਹਨਾਂ ਦਾ ਪਾਣੀ ਆਉਂਦਾ ਕਿ ਜਿਹੜੇ ਨੇ ਪਾਣੀ ਇੱਧਰ ਕੀਤਾ ਗਾ, ਉਹ ਤਾਂ ਆਪਦਾ ਘਰ ਪੱਟਿਆ ਗਿਆ, ਉਹ ਕੀ ਦੇਊਗਾ? ਬਥੇਰੀ ਹੋ ਗਈ।
ਆਹ ਦੇਖੋ ਬਾਈ, ਦੁਕਾਨ ਦੇ ਵਿੱਚ ਪਾਣੀ ਪੈ ਗਿਆ, ਗਾਂਹ ਤੋਂ ਛਪੜੀ ਬੰਦ ਹੈ। ਦੇਖੋ, ਗਾਂਹ ਤੋਂ ਛਪੜੀ ਬੰਦ ਕਰ ਰੱਖੀ ਹੈ ਪੰਚਾਇਤ ਨੇ, ਪਾਰਕ ਬਣਾ ਰੱਖਿਆ, ਸ਼ਰਮ ਹੋਣੀ ਚਾਹੀਦੀ ਹੈ। ਘਰਾਂ 'ਚ ਪਾਣੀ ਵੜੀ ਜਾਂਦਾ, ਦੁਕਾਨਾਂ 'ਚ ਪਾਣੀ ਵੜੀ ਜਾਂਦਾ, ਸਾਰੇ ਪਿੰਡ ਦਾ ਗੰਦ ਇੱਧਰ ਕੱਢ ਰੱਖਿਆ ਇਹਨਾਂ ਨੇ। ਦੇਖੋ, ਇਹਦਾ ਨੁਕਸਾਨ ਦਾ ਜ਼ਿੰਮੇਵਾਰ ਕੌਣ ਹੈ? ਪਿੰਡ ਦੀ ਪੰਚਾਇਤ ਹੈ ਕਿ ਜਿਹੜੇ ਇਹਨਾਂ ਦਾ ਪਾਣੀ ਆਉਂਦਾ ਪਿਛਲੇ ਪਾਸੋਂ ਉਹ ਜ਼ਿੰਮੇਵਾਰ ਹੈ? ਦੇਖੋ, ਸਾਰਾ ਕੁਝ ਖਰਾਬ ਹੋਣ ਲੱਗ ਗਿਆ। ਜ਼ਿੰਮੇਵਾਰ ਕੌਣ ਹੈ? ਪਿੰਡ ਦੀ ਪੰਚਾਇਤ ਹੈ, ਸਰਪੰਚ ਹੈ, ਮੈਂਬਰ ਹੈ, ਆਮ ਪਾਰਟੀ ਵਾਲੇ ਕੌਣ ਹੈ? ਆਹ ਲੈ, ਫਰਿੱਜਾਂ ਫਰੁੱਜਾਂ ਸਾਰਾ ਪਾਣੀ ਪਈ ਜਾਂਦਾ। ਗਾਂਹ ਛਪੜੀਆਂ ਬੰਦ ਕਰੀਆਂ ਹੋਈਆਂ। ਦੇਖ ਲਓ, ਦੇਖ ਲਓ।